ਤੁਸੀਂ ਕਹਿ ਰਹੇ ਕਿ ਸੜਕਾਂ ਤੋਂ ਲੋਕ ਬਹੁਤ ਦੁਖੀ ਨੇ, ਪਰ MLA ਸਾਹਿਬ ਇਕੱਲੇ ਆਏ ਸੀ ਨੀਂਹ ਪੱਥਰ ਰੱਖਣ ਸੜਕਾਂ ਦਾ, ਉਹ ਕਹਿੰਦੇ ਸਾਡੇ ਤੋਂ ਲੋਕ ਹੀ ਬੜੇ ਖੁਸ਼ ਨੇ, ਕਹਿੰਦਾ ਮੇਰਾ ਹਲਕਾ ਹੀ ਬਹੁਤ ਖੁਸ਼ ਹੈ।
ਇਹ ਗੱਲ ਉਹਨਾਂ ਨੇ ਕਿਹਾ ਲੋਕ ਖੁਸ਼ ਨੇ, ਦੇਖੋ ਲੋਕਾਂ ਨੇ ਮੂੰਹ ਤੇ ਕਿਹਾ ਵੀ ਅਸੀਂ ਖੁਸ਼ ਨਹੀਂ।
ਇੱਥੋਂ ਦੇ ਲੋਕ ਵੀ ਖੁਸ਼ ਨੇ ਆਏ ਹੋਏ ਨੇ ਸੜਕ ਤੋਂ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਕਿਹਨੇ ਕਹਿਤਾ ਅਸੀਂ ਖੁਸ਼ ਹੈ?
ਜੋ ਦੋ ਮਹੀਨੇ ਉਹ ਨ'ਰ'ਕ ਦੇ ਵਿੱਚ ਲੋਕ ਲੰਘੇ ਨੇ, ਜੋ ਲੋਕਾਂ ਦਾ ਹਸ਼ਰ ਹੋਇਆ ਤੇ ਉਹ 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 ਜਾਣਦੇ ਨੇ ਜਾਂ ਪ੍ਰਮਾਤਮਾ ਜਾਣਦਾ।
ਹੂੰ ਹੂੰ ਬਿਲਕੁਲ। ਪਹਿਲੇ ਤਾਂ ਸਾਡੀ ਅਨਮੋਲ ਮਾਨ ਹੈ, ਧੰਨਵਾਦ ਤੁਸੀਂ ਗਿੱਲ ਸਾਹਿਬ ਦਾ ਕਰੀ ਜਾਂਦੇ ਹੋ।
ਹਾਂਜੀ, ਨਹੀਂ, ਜਿਹੜਾ ਜਿਹੜਾ ਕੰਮ ਕਰੂੰਗਾ ਧੰਨਵਾਦ ਉਹਨਾਂ ਦਾ ਹੀ ਕਰਾਂਗੇ।
ਤੁਹਾਨੂੰ ਭਰੋਸਾ ਨਹੀਂ ਸਰਕਾਰ ਤੇ ਉਹਨਾਂ ਬਣਾ ਦੇਣੀ ਸੜਕਾਂ, ਤੁਸੀਂ ਇੰਨੀ ਜਲਦੀ ਕਾ ਕਾਹਲੀ ਕਾਹਤੇ ਕਰਤੀ?
ਨਹੀਂ, ਦੇਖੋ ਹੁਣ ਜੇ ਜੇ ਹੁਣ ਭੁੱਖ ਹੋਣ ਲੱਗੀ ਵੀ ਹੋਵੇ ਹੈਂ, ਜੇ ਬਾਅਦ ਵਿੱਚ ਰੋਟੀ ਮਿਲੇ ਉਹਦਾ ਕੋਈ ਫਾਇਦਾ ਨਹੀਂ ਫਿਰ।
ਹੂੰ ਪੰਜਾਬ ਦੇ ਵਿੱਚ ਭਾਵੇਂ ਸਾਰੀਆਂ ਸੜਕਾਂ ਦਾ ਬੁਰਾ ਹਾਲ ਹੈ, ਇਕੱਲੇ ਇਕੱਲੇ ਜ਼ਿਲ੍ਹੇ ਤੋਂ ਖਬਰਾਂ ਆਉਂਦੀਆਂ ਨੇ, ਕਸਬਿਆਂ ਤੋਂ ਆਉਂਦੀਆਂ ਨੇ, ਸ਼ਹਿਰਾਂ ਤੋਂ ਆਉਂਦੀਆਂ ਨੇ, ਪਿੰਡਾਂ ਤੋਂ ਆਉਂਦੀਆਂ ਨੇ, ਪਰ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਬਰਸਾਤ ਤੋਂ ਬਾਅਦ ਬਣਾਵਾਂਗੇ। ਪਰ ਦੂਜੇ ਪਾਸੇ ਹੁਣ ਸਮਾਜ ਸੇਵੀਆਂ ਵੱਲੋਂ ਤੇ ਨਾਲ ਦੀ ਨਾਲ ਜੋ ਸਮਾਜ ਦੇ ਦਰਦੀ ਨੇ ਉਹਨਾਂ ਵੱਲੋਂ ਲੋਕਾਂ ਦਾ ਦਰਦ ਵੇਖਿਆ ਨਹੀਂ ਗਿਆ, ਜਿਸ ਤੋਂ ਬਾਅਦ ਜਾ ਕੇ ਉਹਨਾਂ ਵੱਲੋਂ ਸੜਕਾਂ ਦੀ ਮੁਰੰਮਤ ਕੀਤੀ ਜਾ ਰਹੀ ਹੈ, ਰਿਪੇਅਰ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਹਲਕਾ ਖਰੜ ਦੇ ਵਿੱਚ ਬੀਤੇ ਦਿਨਾਂ ਤੋਂ ਰਣਜੀਤ ਸਿੰਘ ਗਿੱਲ ਜੋ ਭਾਜਪਾ ਦੇ ਲੀਡਰ ਨੇ ਤੇ ਨਾਲ ਸਮਾਜ ਦਰਦੀ ਸਮਾਜ ਸੇਵੀ ਵੀ ਨੇ, ਜਿਨ੍ਹਾਂ ਵੱਲੋਂ ਬੈੱਡ ਮਿਕਸ ਪਾ ਕੇ ਸੜਕਾਂ ਦੀ ਰਿਪੇਅਰ ਕਰਕੇ ਲੋਕਾਂ ਨੂੰ ਸੁੱਖ ਦਾ ਸਾਹ ਦੇ ਰਹੇ ਨੇ। ਗਿੱਲ ਸਾਹਿਬ, ਲਗਾਤਾਰ ਚੱਲ ਰਹੇ ਹੋ, ਥਕੇਵਾਂ ਵੀ ਬਹੁਤ ਹੋ ਜਾਂਦਾ ਹੈ, ਮਸ਼ੀਨਰੀ ਬਹੁਤ ਚੱਲ ਰਹੀ ਹੈ, ਖਰਚਾ ਵੀ ਬਹੁਤ ਹੋ ਜਾਂਦਾ ਹੈ, ਮਨ ਤਾਂ ਨਹੀਂ ਟੁੱਟਿਆ ਕਿ ਇੰਨਾ ਕੁਝ ਕਰ ਰਹੇ ਹਾਂ ਕਿਤੇ ਇਹਦਾ ਫਲ ਮਿਲੇਗਾ ਜਾਂ ਨਹੀਂ, ਜਾਂ ਫਿਰ ਇਕੱਲਾ ਸੇਵਾ ਵਾਸਤੇ ਕਰ ਰਹੇ ਹੋ ਜਾਂ ਫਿਰ ਵੋਟਾਂ ਵਾਸਤੇ?
ਦੇਖੋ ਗੱਲ ਇਹ ਹੈ ਵੀ ਦਰਦ ਐਡਾ ਵੱਡਾ ਹੈ, ਇਹ ਕੋਈ ਵੋਟਾਂ ਵਾਲਾ ਇਹਦੇ 'ਚ ਅਸੀਂ ਰਾਜਨੀਤੀ ਨਹੀਂ ਦੇਖ ਰਹੇ, ਕਿਉਂਕਿ ਇਹ ਤਾਂ ਜੇ ਡੇਢ ਸਾਲ ਪਿਆ ਵੋਟਾਂ ਨੂੰ, ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਬੜੀ ਸ਼ਾਰਟ ਮੈਮਰੀ ਹੁੰਦੀ, ਛੇ ਮਹੀਨੇ ਬਾਅਦ ਲੋਕ ਭੁੱਲ ਜਾਂਦੇ ਨੇ।
ਹੂੰ ਹਾਂਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ,
ਜੇ ਅੱਜ ਤੋਂ ਡੇਢ ਸਾਲ ਤੱਕ ਅਸੀਂ ਵੋਟਾਂ ਲਈ ਕਰਦੇ ਹੋਏ, ਫਿਰ ਅਸੀਂ ਕਰੋਨਾ 'ਚ ਬਹੁਤ ਕੰਮ ਕੀਤਾ ਸੀ, ਅਸੀਂ ਹੜ੍ਹਾਂ 'ਚ ਬਹੁਤ ਕੰਮ ਕੀਤਾ ਸੀ, ਲੇਕਿਨ ਨਹੀਂ ਉਹ ਯਾਦ ਰਿਹਾ ਸਾਡੀ ਸੰਗਤ ਨੂੰ।
ਹੂੰ ਹੂੰ ਹਾਂ ਹਾਂਜੀ,
ਕੋਈ ਗੱਲ ਨਹੀਂ, ਸਾਡਾ ਉਹ ਮਕਸਦ ਨਹੀਂ ਹੈਗਾ।
ਹੂੰ
ਵੋਟਾਂ ਡੇਢ ਸਾਲ ਨੂੰ ਨੇ ਅਜੇ, ਖਬਰੇ ਕਿਆ ਹੋਣਾ, ਜਾਨੂੰ ਜੀਣਾ ਮਰਨਾ ਇੱਕ ਪਲ ਦਾ ਭਰੋਸਾ ਨਹੀਂ ਹੈਗਾ।
ਹਾਂ
ਪਰ ਅਸੀਂ ਇਹ ਇਹਨਾਂ ਦਾ ਦੁੱਖ ਦੇਖ ਕੇ ਵੀ ਚਲੋ ਮੈਂ ਤਾਂ ਤੁਹਾਡੇ ਮਾਧਿਅਮ ਨਾਲ ਹੋਰ ਵੀ ਅਪੀਲ ਵੀ ਰੋਜ਼ ਕਰਦਾ ਵੀ ਜਿੰਨਾ ਜਿਹਦੇ ਸਮਰੱਥਾ ਹੈ, ਜੋ ਸਾਨੂੰ ਮਹਾਰਾਜ ਨੇ ਬਖਸ਼ੀ ਅਸੀਂ ਕਰ ਰਹੇ ਹਾਂ, ਕਿਸੇ ਨੂੰ ਵੀ ਬਖਸ਼ੀ ਹੈ।
ਹੂੰ ਹੂੰ ਹਾਂ ਬਿਲਕੁਲ, ਹੂੰ
ਜ਼ਿਮੀਂਦਾਰ ਵੀ ਕਈ ਸਾਡੇ ਬਹੁਤ ਤਕੜੇ ਨੇ ਇੱਥੇ, ਕਰੋੜਾਪਤੀ ਨੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਵੀ ਜਿੰਨੀ ਜੇ ਕਿਸੇ ਕੋਲ ਸਮਰੱਥਾ ਹੈ, ਆਓ ਆਪਾਂ ਇਕੱਠੇ ਹੋ ਕੇ, ਨਹੀਂ ਸਰਕਾਰ ਸੁਣਦੀ ਨਹੀਂ ਕਰਦੀ ਤਾਂ ਆਪਾਂ ਕੋਈ ਨਾ ਕੋਈ ਟੈਂਪਰੇਰੀ ਹੱਲ ਹੈ ਜਿਹੜਾ ਇਹ ਲੋਕਾਂ ਦਾ ਕਰੀਏ।
ਹੂੰ ਹੂੰ
ਹੁਣ ਦੇਖੋ ਇਹ ਬੜੌਦੀ, ਨੱਗਲ, ਮੰਦੋ ਸੰਗਤੀਆਂ, ਇਹ ਸਾਰੀਆਂ ਪੰਚਾਇਤਾਂ, ਗੁੰਨੋ ਮਾਜਰਾ ਦੇ ਸਰਪੰਚ ਸਾਹਿਬ ਖੜ੍ਹੇ, ਸਾਰੀਆਂ ਪੰਚਾਇਤਾਂ ਜਿਹੜੇ ਇਕੱਠੇ ਹੋ ਕੇ ਆਏ ਸੀ ਵੀ ਬਹੁਤ ਸਾਡਾ ਜਿਹੜਾ ਇਹ ਮਾੜਾ ਹਾਲ ਹੈ ਸੜਕਾਂ ਦਾ, ਬਾਕੀ ਮਾੜਾ ਹੈ।
ਹੂੰ ਹੂੰ
ਤੁਸੀਂ ਜਾ ਕੇ ਮੈਂ ਕਹਿੰਦਾ ਤੁਸੀਂ ਗੱਡੀ ਕੱਢ ਕੇ ਦਿਖਾ ਦਿਓ ਜੀ।
ਨਹੀਂ ਨਿਕਲਦੀ, ਸਹੀ ਗੱਲ।
ਸੋ ਆਪਾਂ ਤਾਂ ਇੱਕ ਦਿਨ ਜਾਣਾ ਹੁੰਦਾ, ਅਸੀਂ ਵੀ ਕਿਤੇ ਵੀ ਉਹ ਆਪਣੇ ਵਿਆਹ ਭੋਗ ਤੇ ਆਉਂਦੇ ਤਾਂ ਇੱਕ ਦਿਨ ਜਾਂਦੇ ਆ, ਪਰ ਜਿਹਨੇ ਰੋਜ਼ ਵਾਹ ਪੈਣਾ ਸਵੇਰ ਤੋਂ ਸ਼ਾਮ ਤੱਕ ਪਿੰਡਾਂ ਨੂੰ, ਤਾਂ ਹਾਲ ਦੇਖੋ ਕੀ ਹੋਊਗਾ।
ਹਾਂ, ਬਿਲਕੁਲ ਬਿਲਕੁਲ।
ਸੋ ਸਕੂਲ ਜਾਣ ਵਾਲੇ ਬੱਚਿਆਂ ਦਾ ਹਾਲ। ਸੋ ਅਸੀਂ ਉਹ ਸਾਰੀ ਚੀਜ਼ ਦੇਖਦੇ ਹੋਏ ਸਾਡੀ ਟੈਕਨੀਕਲ ਟੀਮ ਨੇ ਇਹਦਾ ਸਰਵੇ ਕੀਤਾ, ਕਿੰਨੇ ਮਟੀਰੀਅਲ ਦੀ ਲੋੜ ਹੈ, ਕਿਹੜੀ ਮਸ਼ੀਨਰੀ ਦੀ ਲੋੜ ਹੈ। ਸੋ ਅਸੀਂ ਅੱਜ ਸਾਰੀ ਮੌਕੇ ਤੇ ਲੈ ਕੇ ਪਹੁੰਚੇ ਹਾਂ ਔਰ ਇਹਨੂੰ ਅਸੀਂ ਜਿਹੜਾ ਇਹਨੂੰ ਠੀਕ ਕਰਕੇ ਜਾਵਾਂਗੇ। ਤੇ ਅਸੀਂ ਚੰਦੋਂ ਤੋਂ ਸ਼ੁਰੂ ਕੀਤਾ ਵਾ ਜੀ, ਤੁਸੀਂ ਵੀ ਸਾਡੇ ਨਾਲ ਹੀ ਹੁੰਦੇ ਆ।
ਹਾਂਜੀ ਹਾਂਜੀ।
ਸੋ ਅਸੀਂ ਤਾਂ ਲੱਗੇ ਹੋਏ ਆ ਜੋ ਕਰ ਸਕਦੇ। ਦੇਖੋ, ਮੈਂ ਕੋਈ ਸਰਕਾਰ ਨਹੀਂ, ਮੈਂ ਤਾਂ ਇੱਕ ਪ੍ਰਾਈਵੇਟ, ਜਿੰਨਾ ਕੁ ਕਰ ਸਕਦਾ ਮੈਂ ਓਨਾ ਲੱਗਿਆ ਹੋਇਆ।
ਹੂੰ ਹੂੰ
ਜਿੰਨੀ ਕੁ ਮਹਾਰਾਜ ਦੇ ਚਰਨਾਂ 'ਚ ਵੀ ਬੇਨਤੀ ਹੈ ਵੀ ਜਿੰਨੀ ਕੁ ਤੁਸੀਂ ਸੇਵਾ ਲੈ ਸਕਦੇ ਮਹਾਰਾਜ ਲੈ ਲਿਓ, ਡੰਨ ਤੋਂ ਬਚਾਇਓ, ਇੱਧਰ ਸੇਵਾ ਵਾਲੇ ਪਾਸੇ ਲਾ ਲਿਓ।
ਹੂੰ।
ਸੋ ਅਸੀਂ ਮਹਾਰਾਜ ਨੂੰ ਵੀ ਡੇਲੀ ਬੇਨਤੀ ਕਰਦੇ ਹਾਂ ਜੀ, ਸੰਗਤ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਓ ਆਪਾਂ ਰਲ ਕੇ ਕੋਈ ਨਾ ਕੋਈ ਜਿਹੜਾ ਹੱਲ ਆ ਹਲਕੇ ਦਾ ਆਪਾਂ ਕਰੀਏ।
ਤੁਸੀਂ ਕਹਿ ਰਹੇ ਕਿ ਸੜਕਾਂ ਤੋਂ ਲੋਕ ਬਹੁਤ ਦੁਖੀ ਨੇ, ਪਰ MLA ਸਾਹਿਬ ਇਕੱਲੇ ਆਏ ਸੀ ਨੀਂਹ ਪੱਥਰ ਰੱਖਣ ਸੜਕਾਂ ਦਾ, ਉਹ ਕਹਿੰਦੇ ਸਾਡੇ ਤੋਂ ਲੋਕ ਹੀ ਬੜੇ ਖੁਸ਼ ਨੇ, ਕਹਿੰਦਾ ਮੇਰਾ ਹਲਕਾ ਹੀ ਬਹੁਤ ਖੁਸ਼ ਹੈ।
ਦੇਖੋ, ਉਹ ਮੈਂ ਕਹਿੰਦਾ ਇੱਕ ਚੰਗੀ ਗੱਲ ਹੈ ਉਹਨਾਂ ਨੇ ਜਿਹੜੀ ਸ਼ੁਰੂਆਤ ਕਰਾਈ, ਠੀਕ ਗੱਲ ਹੈ, ਪਹਿਲਾਂ ਹੋਣੀ ਚਾਹੀਦੀ ਸੀ, ਬਰਸਾਤਾਂ ਤੋਂ ਪਹਿਲਾਂ ਹੋ ਜਾਂਦੀ, ਕਿਉਂਕਿ ਕਮੇਟੀ ਕੋਲ ਫੰਡਾਂ ਦੀ ਘਾਟ ਨਹੀਂ ਸੀ।
ਹਾਂ। ਹੂੰ
ਚਲੋ ਮੈਂ ਕਹਿੰਦਾ ਦੇਰ ਹੈ ਦਰੁਸਤ ਹੈ, ਜਦੋਂ ਉਹਨਾਂ ਨੇ ਕਰਾਈ ਮੁਬਾਰਕ ਹੈ ਉਹਨਾਂ ਨੂੰ।
ਹੂੰ
ਪਰ ਜਿਹੜੀ ਗੱਲ ਉਹਨਾਂ ਨੇ ਕਿਹਾ ਲੋਕ ਖੁਸ਼ ਨੇ, ਦੇਖੋ ਲੋਕਾਂ ਨੇ ਮੂੰਹ ਤੇ ਕਿਹਾ ਵੀ ਅਸੀਂ ਖੁਸ਼ ਨਹੀਂ, ਉਹਦਾ ਕਾਰਨ ਸੀ ਵੀ ਉਹ ਲੋਕਾਂ ਦਾ ਨਾ ਅੰਦਰ ਦਰਦ ਸੀ, ਮਤਲਬ ਉਹਨਾਂ ਨੂੰ ਉਹ ਸੜਕ ਬਣਦੀ ਖੁਸ਼ੀ ਨਾਲੋਂ ਆਪਣਾ ਦਰਦ ਜ਼ਿਆਦਾ ਉਹਨਾਂ ਨੂੰ ਦਿਖ ਰਿਹਾ ਸੀ।
ਹੂੰ ਹਾਂ, ਨਹੀਂ ਇੰਨੀ ਬੰਦਾ ਲੀਡਰ ਨੂੰ ਗੱਲ ਕਹਿੰਦਾ ਨਹੀਂ, ਡਰ ਜ਼ਿਆਦਾ।
ਉਹਦਾ ਕਾਰਨ ਸੀ ਵੀ ਜੋ ਦੋ ਮਹੀਨੇ ਉਹ ਨ'ਰ'ਕ ਦੇ ਵਿੱਚ ਲੋਕ ਲੰਘੇ ਨੇ, ਜੋ ਲੋਕਾਂ ਦਾ ਹਸ਼ਰ ਹੋਇਆ, ਤੇ ਉਹ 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 ਜਾਣਦੇ ਨੇ ਜਾਂ ਪਰਮਾਤਮਾ ਜਾਣਦਾ।
ਹੂੰ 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 ਬਿਲਕੁਲ ਬਿਲਕੁਲ।
ਤੇ ਜਦ ਕਿ ਇਹ ਸਰਕਾਰਾਂ ਟੈਂਪਰੇਰੀ ਹੱਲ ਹੈ, ਵੈਟ ਮਿਕਸ ਜਿਹੜੀ ਹੁੰਦੀ ਹੈ ਹੁੰਦੀ ਉਹ ਟੈਂਪਰੇਰੀ ਹੱਲ ਲਈ ਹੈ, ਇਹਨੂੰ ਮੀਂਹ ਪੈਂਦੇ ਜੀ ਵੀ ਪਾ ਦਿਓ ਇਹ ਜੰਮ ਜਾਂਦੀ ਹੈ।
ਹੂੰ ਹੂੰ ਹਾਂ,
ਸੋ ਇਹ ਇਹ ਉਹ ਮਤਲਬ ਉਦੋਂ ਹੱਲ ਉਹਨਾਂ ਦਾ ਕਰਨਾ ਚਾਹੀਦਾ, ਜਦ ਕਿ ਫੰਡ ਦੀ ਵੀ ਉੱਥੇ ਘਾਟ ਨਹੀਂ, ਕਈ ਵਾਰੀ ਚਲੋ ਫੰਡ ਨਹੀਂ ਹੁੰਦੇ ਉਹ ਵੀ ਪ੍ਰੋਬਲਮ ਆ ਜਾਂਦੀ, ਪਰ ਉੱਥੇ ਕੋਈ ਫੰਡਾਂ ਦੀ ਘਾਟ ਨਹੀਂ ਸੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਸੋ ਉਹ ਲੋਕਾਂ ਦਾ ਜਿਹੜਾ ਮੈਂ ਸਮਝਦਾ ਦਰਦ ਹੈ, ਇੱਕ ਛੋਟੀ ਬੱਚੀ ਦਾ ਦਰਦ ਦੇਖੋ ਵੀ ਅਸੀਂ ਸਕੂਲ 'ਚ ਜਾਂਦੇ ਹਾਂ, ਜਦ ਬੱਸ ਇਹ ਟੋਇਆਂ 'ਚ ਲੰਘਦੀ ਆ ਪਾਣੀ ਅੰਦਰ ਆ ਵੜਦਾ, ਉਹਨਾਂ ਦੇ ਵਿਚਾਰਿਆਂ ਦੇ ਕੱਪੜੇ, ਉਹਨਾਂ ਦੇ ਸ਼ੂਜ਼ ਖਰਾਬ ਹੁੰਦੇ ਹੋਣ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਸੋ ਤੁਸੀਂ ਉਸ ਗੱਲ ਤੋਂ ਅੰਦਾਜ਼ਾ ਲਾ ਲਓ ਵੀ ਉਹ ਲੋਕਾਂ ਦਾ ਜਿਹੜਾ ਦਰਦ ਹੈ ਉਹ ਕਿੱਡਾ ਵੱਡਾ ਸੀ ਜੀ।
ਹੂੰ
ਇਸ ਕਰਕੇ ਉਹ ਲੋਕਾਂ ਦਾ ਜਿਹੜਾ ਦਰਦ ਹੈ ਮੈਂ ਸਮਝਦਾ ਉਹ ਛਲਕਿਆ, ਔਰ ਲੋਕ ਉੱਥੇ ਸਹੀ ਵੀ ਨੇ ਵੀ ਸਾਡੀ ਦੋ ਮਹੀਨੇ ਜਾਂ ਚਾਰ ਮਹੀਨੇ ਕਿਸੇ ਨੇ ਬਾਂਹ ਨਹੀਂ ਫੜੀ, ਤੇ ਉਹ ਦਰਦ ਸੀ ਲੋਕਾਂ ਦਾ।
ਹੂੰ ਸਾਲ ਡੇਢ ਸਾਲ ਰਹਿ ਗਿਆ ਸਰਕਾਰ ਦਾ ਜੀ, ਕਵਰ ਕਰ ਲੈਣਗੇ ਇੰਨੀ ਸੜਕਾਂ? ਹਲਕੀ ਹਲਕਾ ਬਹੁਤ ਵੱਡਾ ਹੈ ਆਪਣਾ ਹਲਕਾ ਖਰੜ, ਜਿਹਦੇ ਵਿੱਚ ਕਿ ਨਵਾਂ ਗਰਾਉਂਦੀ ਐਮ ਸੀ ਆਉਂਦੀ ਹੈ, ਉੱਥੇ ਵੀ ਸੜਕਾਂ ਬਣਨੀਆਂ ਨੇ, ਪਿੰਡ ਵੀ ਬਹੁਤ ਨੇ, ਕੁਰਾਲੀ ਐਮ ਸੀ ਹੈ, ਫਿਰ ਖਰੜ ਐਮ ਸੀ ਹੈ, ਤਾਂ ਏਡਾ ਵੱਡਾ ਦਾਇਰਾ, ਸਰਕਾਰ ਕੋਲ ਇੰਨੀ ਮਸ਼ੀਨਰੀ, ਇੰਨਾ ਸਿਸਟਮ ਹੈ, ਜਾਂ ਫਿਰ ਲੋਕ ਖੁਸ਼ ਹੋਣਗੇ ਸਾਲ ਦੇ ਵਿੱਚ?
ਦੇਖੋ ਗੱਲ ਇਹ ਹੈ, ਕਰਨ ਤੇ ਆਈਏ ਨਾ ਸਭ ਕੁਝ ਹੋ ਜਾਂਦਾ, ਸਭ ਕੁਝ ਹੋ ਜਾਂਦਾ।
ਹਾਂ। ਹੂੰ
ਕੋਈ ਐਸੀ ਕੋਈ ਦੁਨੀਆ ਦੀ ਐਸੀ ਚੀਜ਼ ਨਹੀਂ, ਕੋਈ ਐਸਾ ਮਸਲਾ ਨਹੀਂ ਜਿਹੜਾ ਹੱਲ ਨਾ ਹੋਵੇ। ਪਰ ਤੁਹਾਡੇ ਅੰਦਰ will power ਚਾਹੀਦੀ, ਕੰਮ ਕਰਨ ਦੀ ਸ਼ਕਤੀ ਚਾਹੀਦੀ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਤੁਹਾਡੀ ਮਿਹਨਤ ਲੱਗਣੀ ਹੈ ਉਹਦੇ ਵਿੱਚ। ਇਹ ਸਾਰੀਆਂ ਚੀਜ਼ਾਂ ਅਗਰ ਤੁਸੀਂ ਲੱਗ ਜਾਓਗੇ ਤਾਂ ਕੋਈ ਵੱਡੀ ਗੱਲ ਨਹੀਂ। ਡੇਢ ਸਾਲ ਦਾ ਬਹੁਤ ਵੱਡਾ ਸਮਾਂ ਹੈ। ਪਰ ਹੁਣ ਸਰਕਾਰ ਕੋਲ ਫੰਡ ਕਿੰਨੇ ਨੇ? ਦੇਖੋ, ਜੇ ਫੰਡਸ ਹੋਣਗੇ, ਮੈਂ ਕਹਿੰਦਾ ਅੱਜ ਟੈਂਡਰ ਕਰ ਦਿਓ, ਪੂਰੇ ਹਲਕੇ ਦਾ ਕਰ ਦਿਓ, ਹਰ ਸੜਕ ਦਾ, ਹਰ ਸ਼ਹਿਰ ਦੇ ਵਿੱਚ ਕਰ ਦਿਓ। ਬੜੀ ਕੰਟਰੈਕਟਰ ਬੜੇ ਬੈਠੇ ਨੇ ਜੀ। ਸੋ ਉਹ ਗੱਲ ਨਹੀਂ ਹੈਗੀ, ਗੱਲ ਤਾਂ ਇਹ ਵੀ ਸਰਕਾਰ ਕੋਲ ਫੰਡ ਕਿੰਨੇ ਨੇ ਤੇ ਜਿਹੜੀ ਕੰਮ ਕਰਨ ਦੀ ਸ਼ਕਤੀ ਆ ਉਹ ਕਿੰਨੀ ਕੁ ਹੈ, ਉਹ ਤੇ ਡਿਪੈਂਡ ਕਰੂਗਾ।
ਉਹ ਕਿੰਨੀ?
ਕਰਨ ਨੂੰ ਡੇਢ ਸਾਲ ਦਾ ਸਮਾਂ ਬਹੁਤ ਹੈ, ਬਹੁਤ ਬਹੁਤ ਜ਼ਿਆਦਾ ਸਮਾਂ।
ਠੀਕ ਹੈ। ਤੇ ਸਰਪੰਚ ਸਾਹਿਬ, ਅ, ਤੁਸੀਂ ਪਿੰਡ ਦੇ ਸਰਪੰਚ, ਹਾਂਜੀ, ਕਿਵੇਂ ਦੇਖਦੇ ਹੋ ਸੜਕ ਦਾ ਕਿੰਨਾ ਕੁ ਬੁਰਾ ਹਾਲ ਸੀ ਇੱਥੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗਿੱਲ ਸਾਹਿਬ ਨੇ ਇਹ ਦੋ ਤਿੰਨ ਪਿੰਡਾਂ ਦੀ ਬਾਂਹ ਫੜੀ ਹੈ ਕਿ ਇਹ ਸ਼ਲਾਘਾਯੋਗ ਹੈ, ਜਦੋਂ ਕਿ ਇੱਥੇ ਨੂੰ ਕਮ ਸੇ ਕਮ ਵੀ ਡੇਲੀ ਦੀਆਂ ਪੱਚੀ ਤੀਹ ਬੱਸਾਂ ਬੱਚਿਆਂ ਦੀਆਂ ਲੰਘਦੀਆਂ ਸੀ। ਬੜਾ ਕਈ ਵਾਰ ਉਹ ਤੋਂ ਮਨ ਵੀ ਦੁਖੀ ਹੁੰਦਾ ਸੀ ਵੀ ਮਤਲਬ ਕੋਈ ਗੱਲ ਇੱਦਾਂ ਦੀ ਹਾਦਸਾ ਨਾ ਵਾਪਰ ਜਾਵੇ, ਜਿੱਦਾਂ ਹੁਣ ਉਹ ਸਾਡੇ ਇੱਧਰ ਬਾਹਰ ਦੂਜੇ ਗੁਰਦੁਆਰੇ ਵੱਲ ਜਾਂਦੇ ਜੀ, ਉੱਥੇ ਅਸੀਂ ਫਿਰ ਮਿੱਟੀ ਮੁੱਟੀ ਲਾਈ ਬਰਮਾ 'ਤੇ ਮਾੜਾ ਮੋਟਾ ਉੱਥੇ ਠੀਕ ਕਰਵਾਇਆ, ਉਹ ਵੀ ਮਤਲਬ ਬਹੁਤ ਉੱਧਰ ਵੀ ਖਰਾਬ ਹੈ। ਇਸ ਕਰਕੇ ਅਸੀਂ ਗਿੱਲ ਸਾਹਿਬ ਦਾ ਤਾਂ ਇੰਨਾ ਧੰਨਵਾਦ ਕਰਦੇ ਕਿ ਇਲਾਕੇ ਦਾ ਜਿਹੜੇ ਤਿੰਨ ਪਿੰਡ ਹੈ ਇੰਨੇ ਵਧੀਆ ਬਣ ਜਾਣਗੇ। ਜਦੋਂ ਵੀ ਕੋਈ ਗੱਡੀ ਲੈ ਕੇ ਲੰਘਦੇ ਤੇ ਜੀ ਆਪਾਂ ਐਂ ਲੱਗਦਾ ਤਾਂ ਵੀ ਰੇਹ ਕੇ ਬ੍ਰੇਕਾਂ ਮਾਰ ਮਾਰ ਕੇ ਨਿਕਲਣਾ ਵੀ ਕਿਤੇ ਲਾਈਨ ਆਊਟ ਨਾ ਹੋ ਜਾਵੇ। ਆਪਾਂ ਦੇਖਦੇ ਗੱਡੀਆਂ ਜਿਹੜੀਆਂ ਪੁਰਾਣੀਆਂ ਉਹਨਾਂ ਦੀ ਲਾਈਨ ਆਊਟ ਹੋ ਜਾਂਦੀ ਹੈ ਜੀ। ਬਾਬਰੇ ਇਹਦੇ ਕਰਕੇ ਬਹੁਤ ਜਣੇ ਇੱਥੇ ਹੋਇਆ ਜੀ।
MLA ਤਾਂ ਸਾਡੀ ਅਨਮੋਲ ਗਗਨ ਮਾਨ ਹੈ, ਧੰਨਵਾਦ ਤੁਸੀਂ ਗਿੱਲ ਸਾਹਿਬ ਦਾ ਕਰੀ ਜਾਂਦੇ ਹੋ।
ਹਾਂਜੀ, ਨਹੀਂ, ਜਿਹੜਾ ਕੰਮ ਕਰੂੰਗਾ ਧੰਨਵਾਦ ਉਹਨਾਂ ਦਾ ਹੀ ਕਰਾਂਗੇ।
ਤੁਹਾਨੂੰ ਭਰੋਸਾ ਨਹੀਂ ਸਰਕਾਰ ਤੇ ਉਹਨਾਂ ਬਣਾ ਦੇਣੀ ਸੜਕਾਂ? ਤੁਸੀਂ ਇੰਨੀ ਜਲਦੀ ਕਾ ਕਾਹਲੀ ਕਾਹਤੇ ਕਰਤੀ?
ਨਹੀਂ ਕਾਹਲੀ ਦੇਖੋ ਹੁਣ ਜੇ ਜੇ ਹੁਣ ਭੁੱਖ ਹੋਣ ਲੱਗੀ ਵੀ ਹੋਵੇ ਹੈਂ, ਜੇ ਬਾਅਦ ਵਿੱਚ ਰੋਟੀ ਮਿਲੇ ਉਹਦਾ ਕੋਈ ਫਾਇਦਾ ਨਹੀਂ ਫਿਰ, ਫਿਰ ਤਾਂ ਨਾ ਹੋਇਆ ਨਾਲ ਦੀ ਉਹ ਹੈ।
ਹੂੰ ਹੂੰ ਤਾਂ ਸੁੱਖ ਦਾ ਸਾਹ ਮਿਲਿਆ ਅੱਜ?
ਹਾਂਜੀ ਹਾਂ, ਸੁੱਖ ਦਾ ਸਾਹ ਤਾਂ ਹੁਣ ਪਬਲਿਕ ਨੇ ਦੇਖਿਆ ਹੀ ਹੈ ਕਿ ਜੇ ਜੇ ਪਬਲਿਕ ਦੁਖੀ ਹੈ, ਦੇਖੋ ਸਾਰਾ ਨਗਰ ਆਣ ਕੇ ਖੜ੍ਹ ਗਿਆ ਆਪਣਾ, ਜੇ ਦੁਖੀ ਹੈ ਤਾਂ ਹੀ ਖੜ੍ਹਿਆ ਕੋਈ ਹੋਰ।
ਕਿਸੇ ਨੇ ਕਿਸੇ ਨੇ ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ, ਬਿਲਕੁਲ। ਦੇਖੋ, ਪਿੰਡ ਦੇ ਸਰਪੰਚ ਮੋਹਤਬਰ ਬੰਦੇ ਇੱਥੇ ਇਕੱਠੇ ਹੋਏ ਸੀ, ਇੱਥੇ ਕੀ ਪਿੰਡ ਬੜੌਦੀ ਤੇ ਹੋਰ ਮੁੰਦੋ ਸੰਗਤੀਆਂ, ਹੋਰ ਕਾਫੀ ਰੋਡ ਨੇ ਜਿਨ੍ਹਾਂ ਦੀ ਕਾਫੀ ਬੁਰੀ ਹਾਲਤ ਸੀ, ਖਸਤਾ ਹਾਲਤ ਸੀ, ਜਿਸ ਤੋਂ ਬਾਅਦ ਕੀ ਰਣਜੀਤ ਸਿੰਘ ਗਿੱਲ ਕੋਲ ਇਹ ਪਿੰਡਾਂ ਦੇ ਲੋਕ ਪਹੁੰਚੇ ਕਿ ਸਾਡੀ ਸੜਕ ਦੇ ਉੱਤੇ ਵੀ ਬੈਡ ਮਿਕਸ ਪਾਇਆ ਜਾਵੇ, ਜਿਹਦੇ ਕਾਰਨ ਸਾਡਾ ਆਉਣ ਜਾਣ ਦਾ ਰਸਤਾ ਸੁਖਾਲਾ ਹੋ ਸਕੇ। ਤੇ ਅੱਜ ਪਿੰਡ ਵਾਸੀਆਂ ਨੇ ਰਣਜੀਤ ਸਿੰਘ ਗਿੱਲ ਦਾ ਧੰਨਵਾਦ ਕੀਤਾ ਹੈ। ਸਰਕਾਰਾਂ ਨੂੰ ਇਹ ਗੱਲ ਆਖੀ ਹੈ ਕਿ ਜਿਹੜੇ ਤੁਸੀਂ ਵਾਅਦੇ ਕਰ ਰਹੇ ਹੋ ਕਿ ਬਰਸਾਤ ਤੋਂ ਬਾਅਦ ਬਣਾ ਦਾਂਗੇ, ਕਿ ਭੁੱਖ ਅੱਜ ਲੱਗੀ ਹੈ, ਰੋਟੀ ਤੁਸੀਂ ਪੰਜ ਮਹੀਨੇ ਬਾਅਦ ਦੋਗੇ, ਇਹ ਕਿੱਥੋਂ ਦਾ ਕਾਨੂੰਨ ਹੈ, ਕਿੱਥੋਂ ਦਾ ਲੌਜਿਕ ਹੈ? ਤੇ ਇਸ ਨੂੰ ਲੈ ਕੇ ਹੋਰ ਵੀ ਸੜਕਾਂ ਜਿਹੜੀਆਂ ਇਹਨਾਂ ਵੱਲੋਂ ਰਿਪੇਅਰ ਕੀਤੀਆਂ ਜਾ ਰਹੀਆਂ ਨੇ, ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਤਰੀਕੇ ਦਾ ਜਿਹੜਾ ਸੁੱਖ ਦਾ ਸਾਹ ਮਿਲਿਆ ਤਾਂ ਉਹ ਪਹਿਲਾਂ ਸਰਕਾਰਾਂ ਨੂੰ ਕਰਨਾ ਚਾਹੀਦਾ, ਜਦ ਕਿ ਰਣਜੀਤ ਸਿੰਘ ਗਿੱਲ ਕਰ ਰਹੇ ਨੇ। ਥੋੜ੍ਹਾ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।